ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਕੱਲਾ ਵਿਊ ਦੇ ਕੇ ਨਾ ਜਾਇਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਲੋ ਜੀ, ਇੱਥੇ ਟਾਈਮ ਬਾਰਾਂ ਕੁ ਦਾ ਹੋ ਗਿਆ ਸੀ। ਮੈਂ ਦੂਜੇ ਜਿਹੜੇ ਰੂਟੀਨ ਵਾਲੇ ਕੰਮ ਹੁੰਦੇ ਆ ਉਹ ਸਾਰੇ ਨਿਬੇੜ ਲਏ ਸੀਗੇ। ਤੇ ਫਿਰ ਮੈਂ ਚਾਹ ਚੂ ਕਰਕੇ ਥੋੜ੍ਹਾ ਚਿਰ ਫੋਨ ਦੇਖਿਆ। ਫੋਨ ਫਿਰ ਮੈਂ ਕਿਹਾ ਚਲੋ ਨਾਲੇ ਤਾਂ ਦਮ ਜਿਹਾ ਲੈਂਦੇ ਹਾਂ, ਮੈਂ ਕਿਹਾ ਨਾਲੇ ਚਲੋ ਅੱਧਾ ਘੰਟਾ ਆਪਾਂ ਫੋਨ ਦੇਖਦੇ ਹਾਂ। ਥੋੜ੍ਹਾ ਚਿਰ ਫੋਨ ਦੇਖਣ ਤੋਂ ਬਾਅਦ ਤੇ ਫਿਰ ਆਪਾਂ ਪਾਉਣ ਲੱਗ ਗਏ ਜੀ ਆਟਾ ਟੈਂਕੀ ਦੇ ਵਿੱਚ। ਪਰਸੋਂ ਦਾ ਆਟਾ ਕਢਾਇਆ ਪਿਆ ਜੀ, ਪਰਸੋਂ ਦਾ ਗੱਟਾ ਖੋਲ੍ਹਿਆ, ਕੱਲ੍ਹ ਵੀ ਨਹੀਂ ਮੇਰਾ ਟਾਈਮ ਲੱਗਿਆ ਪਾਉਣ ਦਾ। ਤੇ ਮੈਂ ਕਿਹਾ ਚਲੋ ਅੱਜ ਪਾ ਦਿੰਦੇ ਹਾਂ, ਮੈਂ ਕਿਹਾ ਟੈਂਕੀ ਦੇ ਵਿੱਚ ਆਟਾ, ਕਿਉਂਕਿ ਅੱਜ ਆਪਾਂ ਕਰਨੀ ਸੀ ਰਸੋਈ ਦੀ ਥੋੜ੍ਹੀ ਜਿਹੀ ਝਾੜਾ ਚੜਾਈ ਜੀ। ਤੇ ਥੋੜ੍ਹੇ ਜਿਹੇ ਨਾ ਵੀ ਜਾਲੇ ਜਿਹੇ ਲੱਗੇ ਪਏ ਸੀਗੇ ਉੱਪਰ, ਤੇ ਥੋੜ੍ਹੇ ਜਿਹੇ ਵੀ ਬਾਹਲਾ ਵੀ ਖਰਾਬ ਜਿਹੀ ਹੋਈ ਪਈ ਸੀਗੀ ਰਸੋਈ। ਮੈਨੂੰ ਮੈਂ ਕਿਹਾ ਚਲੋ ਅੱਜ ਆਪਾਂ ਝਾੜਾ ਚੜਾਈ ਕਰ ਦਿੰਦੇ ਹਾਂ। ਤੇ ਜਾਲੇ ਤਾਂ ਮਾੜੇ ਮੋਟੇ ਸੀਗੇ ਜੀ, ਰੇਤਾ ਦੇਖੋ ਕਿੰਨਾ ਡਿੱਗਦਾ, ਕਿਉਂਕਿ ਆਪਣੇ ਤਾਂ ਜਿਹੜੇ ਬਾਲੇ ਆ ਰਸੋਈ ਦੇ ਹੈ ਨਾ, ਉਹਨੂੰ ਸਿਉਂਖ ਲੱਗੀ ਪਈ ਹੈ। ਤੇ ਬਸ ਮੈਂ ਕਿਹਾ ਚਲੋ ਸਾਫ਼ ਕਰ ਦਈਏ ਸਮਾਨ ਸਾਰਾ, ਜਿੰਨਾ ਵੀ ਡੱਬੇ ਵਗੈਰਾ ਸੀ ਲੂਣ ਮਿਰਚਾਂ ਵਾਲੇ ਸਾਰੇ ਉਹ ਮੈਂ ਬਾਹਰ ਕੱਢਤੇ ਸੀਗੇ। ਤੇ ਫਿਰ ਮੈਂ ਬੋਕਰ ਨਾਲ ਲਾਹੁਣ ਲੱਗ ਗਈ ਸੀਗੀ ਜਾਲੇ। ਇੰਨੇ ਜ਼ਿਆਦਾ ਤਾਂ ਹੈ ਨਹੀਂ ਸੀ ਜੀ, ਮਾੜੇ ਮੋਟੇ ਜਿਹੇ ਸੀਗੇ। ਤੇ ਮੈਂ ਕਿਹਾ ਚਲੋ ਅੱਜ ਮੇਰਾ ਮੂਡ ਜਿਹਾ ਬਣਿਆ ਸੀ, ਮੈਂ ਕਿਹਾ ਮੈਂ ਕਿੱਦਾਂ ਦੀ ਕਰੀ ਜਾਂਦੀ ਸੀ, ਮੈਂ ਕਿਹਾ ਰਸੋਈ ਸਾਫ਼ ਕਰਨੀ ਆ ਕਰਨੀ ਆ। ਫਿਰ ਅੱਜ ਮੇਰਾ ਮੂਡ ਬਣ ਹੀ ਗਿਆ। ਫਿਰ ਮੈਂ ਕਿਹਾ ਅੱਜ ਤਾਂ ਮੂਡ ਬਣਿਆ, ਅੱਜ ਨਹੀਂ ਘੋਲ ਕਰਦੀ, ਮੈਂ ਕਿਹਾ ਚਲੋ ਕਰਨੀ ਕਰਨੀ ਸਾਫ਼ ਕਰ ਦਿੰਦੇ ਹਾਂ। ਤੇ ਲਓ ਜੀ, ਇੱਥੇ ਮਧਾਣੀ ਆਪਣੀ ਦੇ ਉੱਤੇ ਮੈਂ ਛਾੜ ਸਿਉਂਤਾ ਇਹਦਾ ਮਧਾਣੀ ਦਾ, ਕਈ ਦਿਨ ਹੀ ਹੋ ਗਏ ਸਿਉਂਤੇ ਨੂੰ। ਤੇ ਬਸ ਡੇਲੀ ਚੜ੍ਹਾ ਦਿੰਦੇ ਹਾਂ, ਨਾਲੇ ਤਾਂ ਰੇਤੇ ਮਿੱਟੀ ਤੋਂ ਬਚ ਜੂਗੀ, ਨਾਲੇ ਵਧੀਆ ਪਈ ਰਹੂਗੀ ਸੋਹਣੀ। ਮੱਖੀਆਂ ਮੁੱਖੀਆਂ ਨਹੀਂ ਤੁਹਾਨੂੰ ਪਤਾ ਖਰਾਬ ਕਰ ਦਿੰਦੀਆਂ ਹਨਾ, ਬਹਿ ਜਾਂਦੀਆਂ ਉੱਤੇ। ਤੇ ਲਓ ਜੀ, ਸਾਰੇ ਮੈਂ ਰੇਤਾ ਕੱਢਤਾ ਸੀ ਸਾ ਏ ਟੂ ਜ਼ੈਡ ਸਮਾਰ ਕੇ। ਫਿਰ ਮੈਂ ਇਹ ਤੋਂ ਬਾਅਦ ਲਾਤਾ ਸੀ ਸਮਾਰ ਕੇ ਪੋਚਾ, ਤੇ ਸਭ ਡੱਬੇ ਡੁੱਬੇ ਕੱਢਤੇ ਸੀ ਬਾਹਰ। ਮੈਂ ਕਿਹਾ ਚਲੋ ਅੱਜ ਸਾਰੇ ਡੱਬਿਆਂ ਨੂੰ ਸਾਫ਼ ਕਰਦੇ ਹਾਂ। ਤੇ ਸਾਰੇ ਡੱਬੇ ਡੁੱਬੇ ਸਾਫ਼ ਕਰਤੇ ਸੀਗੇ ਜੀ, ਏ ਟੂ ਜ਼ੈਡ ਸਾਰੀ ਚੀਜ਼ਾਂ ਜਿਹੜੀਆਂ ਸੀ ਸਭ ਸਾਫ਼ ਕਰਤੀਆਂ ਸੀਗੀਆਂ। ਤੇ ਬਸ ਦੋ ਆਪਣੇ ਸਿਲੰਡਰ ਪਏ ਆ ਜੀ ਇੱਥੇ, ਇੱਕ ਆਟੇ ਵਾਲੀ ਟੈਂਕੀ, ਇੱਕ ਢੋਲੀ ਦੇ ਵਿੱਚ ਗੁੜ ਪਿਆ ਜਿਹੜੀ ਸਟੀਲ ਵਾਲੀ ਆ, ਜਿਹੜੀ ਇੱਕ ਪਲਾਸਟਿਕ ਵਾਲੀ ਆ, ਇਹਦੇ ਵਿੱਚ ਆਹ ਵੱਡੇ ਢੋਲ ਦੇ ਵਿੱਚ ਜੀ ਖੰਡ ਪਈ ਆ ਆਪਣੀ। ਤੇ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਪਾਸੇ ਕਰ ਕਰਕੇ ਤੇ ਮੈਂ ਸਮਾਰ ਕੇ ਲਾਤਾ ਪੋਚਾ। ਊਂ ਤਾਂ ਜੀ ਆਪਾਂ ਤੁਹਾਨੂੰ ਪਤਾ ਹੀ ਹੈ ਡੇਲੀ ਭਲਾਂ ਦੀ ਕਿੰਨਾ ਹੀ ਆਪਾਂ ਕਰਦੇ ਹਾਂ ਹਨਾ, ਪੋਚਾ ਵੀ ਡੇਲੀ ਲਾਉਣੇ ਆ, ਪਰ ਫਿਰ ਵੀ ਐਂ ਜੇ ਲੱਗਦਾ ਵੀ ਕਈ ਦਿਨਾਂ ਤੋਂ ਰਸੋਈ ਵੀ ਸਮਾਰ ਕੇ ਸਾਰੀ ਖਾਲੀ ਜਿਹੀ ਕਰਕੇ ਸਾਫ਼ ਕਰੀ ਹੋਵੇ ਤਾਂ ਵਧੀਆ ਲੱਗਦੀ ਹੈ ਰਸੋਈ, ਸੋਹਣੀ ਬਣ ਜਾਂਦੀ ਹੈ। ਪਤਾ ਨਹੀਂ ਕੀ ਗੱਲ ਹੈਗੀ।
ਬਾਹਰ ਸਮਾਨ ਸਮੂਨ ਕੱਢ ਕੇ ਜਦੋਂ ਸਾਰਾ ਸਾਫ਼ ਕਰਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦੀ ਹੈ। ਅਤੇ ਮੈਂ ਕਿਹਾ ਚਲੋ ਕਰਨੀ ਕਰਨੀ ਸਾਫ਼। ਮੇਰਾ ਅੱਜ ਮੂਡ ਜਿਹਾ ਬਣ ਗਿਆ ਸੀਗਾ ਕਿ ਮੈਂ ਘੋਲ ਕਰੀ ਜਾਂਦੀ ਸੀ ਕਿੱਦੇ ਦੀ, ਮੈਂ ਕਿਹਾ ਚਲੋ ਅੱਜ ਆਪਾਂ ਸਾਫ਼ ਕਰ ਹੀ ਦਿੰਦੇ ਹਾਂ। ਅਤੇ ਆਹ ਇੱਕ ਟੈਂਕੀ ਹੈ ਜੀ, ਇਹਦੇ ਵਿੱਚ ਆਪਣੇ ਭਾਂਡੇ ਵਗੈਰਾ ਪਏ ਆ ਜਿਹੜੇ ਫਾਲਤੂ ਭਾਂਡੇ ਆ। ਅਤੇ ਊਂ ਜਿਹੜੇ ਮੇਰੇ ਵੀ ਡਿਨਰ ਸੈੱਟ ਦੂਜੇ ਭਾਂਡੇ ਆ ਸਾਰੇ, ਉਹ ਤਾਂ ਮੈਂ ਬੈੱਡ ਦੇ ਵਿੱਚ ਹੀ ਤਾਂ ਰੱਖਿਆ। ਇਹਦੇ ਵਿੱਚ ਆਏ ਆ ਜੀ ਕੱਪ ਕੁੱਪ ਪਿਆ ਜਿਵੇਂ, ਜਾਂ ਕੋਈ ਆਪਾਂ ਵੀ ਜਿਵੇਂ ਪਲੇਟਾਂ ਪਲੂਟਾਂ ਪਈਆਂ ਅਤੇ ਟਰੇ ਵਗੈਰਾ, ਨਿੱਕੇ ਮਾੜੇ ਮੋਟੇ ਗਲਾਸ, ਜਿਹੜੇ ਆਪਣੇ ਫਾਲਤੂ ਭਾਂਡੇ ਹੁੰਦੇ ਆ ਘਰਾਂ 'ਚ, ਤੁਹਾਨੂੰ ਪਤਾ ਹੀ ਹੈ ਕਿੰਨੇ ਜ਼ਿਆਦਾ ਭਾਂਡੇ ਹੁੰਦੇ ਆ। ਅਤੇ ਫਿਰ ਜੀ ਆਪ ਸਾਰਾ ਸਮਾਨ ਪਰੇ ਕਰ ਕਰਕੇ ਅਤੇ ਵਧੀਆ ਪੋਚਾ ਲਾਤਾ ਸੀਗਾ ਅਤੇ ਰਸੋਈ ਸੋਹਣੀ ਬਣ ਗਈ ਸੀਗੀ ਜੀ। ਅਤੇ ਚਲੋ ਇੰਨੇ ਨਾਲ ਆਪਦੇ ਮਨ ਨੂੰ ਵੀ ਐਂ ਹੋ ਜਾਂਦਾ ਵੀ ਚਲੋ ਰਸੋਈ ਸਾਫ਼ ਕਰਨੀ ਸੀ ਹੈ ਨਾ, ਕਰਤੀ ਚਲੋ ਅੱਜ। ਅਤੇ ਇੱਥੇ ਜੀ ਆਪਣਾ ਗੱਟਾ ਹੁੰਦਾ ਆਟੇ ਵਾਲਾ, ਅਤੇ ਫਿਰ ਜਦੋਂ ਆਟਾ ਛਾਣਦੇ ਆ ਨਾ ਵੀ ਕੱਢਦੇ ਆ, ਜਦੋਂ ਮਾੜਾ ਮੋਟਾ ਆਟਾ ਕੰਧ ਨਾਲ ਲੱਗ ਹੀ ਜਾਂਦਾ, ਡੁੱਲ ਜਾਂਦਾ ਗਾ, ਅਤੇ ਫਿਰ ਮੈਂ ਪੋਚੇ ਜਿਹੇ ਨਾਲ ਚਾਹ ਹੋ ਸਾਫ਼ ਕਰਤਾ ਸੀਗਾ। ਪੋਚਾ ਲਾ ਕੁਛ ਨਾ ਕੁਛ ਤਾਂ ਲਹਿ ਗਿਆ ਸੀਗਾ ਆਟਾ, ਅਤੇ ਸੁੱਕੇ ਬਾਅਦ ਵਧੀਆ ਬਣ ਗਿਆ ਸੀਗਾ। ਅਤੇ ਚਲੋ ਜੀ ਬਸ ਇਹ ਤੋਂ ਬਾਅਦ ਲਾ ਕੇ ਪੋਚਾ ਪੂਚਾ, ਮੈਂ ਕਿਹਾ ਚਲੋ ਇੰਨੇ ਰਸੋਈ ਸੁੱਕ ਜੂਗੀ। ਅਤੇ ਫਿਰ ਆਪਾਂ ਸਾਰੇ ਭਾਂਡੇ ਕੱਢ ਲਏ ਸੀ ਰਸੋਈ ਦੇ, ਸਿਲੰਡਰ ਵੀ ਬਾਹਰ ਹੀ ਕੱਢ ਲਿਆ ਸੀ ਮੈਂ ਉੱਥੇ। ਮੈਂ ਕਿਹਾ ਚੰਗੀ ਤਰ੍ਹਾਂ ਸਾਬਣ ਵੀ ਮਾਰਾਂਗੇ, ਸਾਫ਼ ਨਹੀਂ ਹੁੰਦਾ, ਨਾਲੇ ਹੋਰ ਹੀ ਪਾਣੀ ਧਾਣੀ ਜਾਂ ਹੋਰ ਹੀ ਚਲਗਲ ਜਿਹੀ ਵੱਜ ਜੂਗੀ। ਮੈਂ ਕਿਹਾ ਚਲੋ ਬਾਹਰ ਹੀ ਸਾਫ਼, ਮੈਂ ਜਸ਼ਨ ਦੇ ਡੈਡੀ ਨੂੰ ਕਹਿ ਤਾ ਸੀ, ਮੈਂ ਕਿਹਾ ਪੈਪ ਲਾ ਦਿਓ ਸਿਲੰਡਰ ਵਾਲੀ, ਅਤੇ ਮੈਂ ਕਿਹਾ ਮੈਂ ਚੁੱਲ੍ਹਾ ਬਾਹਰ ਹੀ ਲੈ ਜੂੰਗੀ। ਫਿਰ ਮੈਂ ਆਪਾਂ ਬਾਹਰ ਹੀ ਚੱਕ ਲਿਆਂਦਾ ਸੀ ਚੁੱਲ੍ਹਾ, ਅਤੇ ਸਭ ਨੂਣ ਮਿਰਚਾਂ ਵਾਲੇ ਡੱਬੇ, ਸਭ ਚਾਹ ਪੱਤੀ ਵਾਲੇ, ਮਾੜੇ ਮੋਟੇ ਖੰਡ ਵਾਲੇ ਸਭ ਚੱਕ ਲਏ ਸੀ ਬਾਹਰ ਡੱਬੇ। ਅਤੇ ਬਾਕੀ ਜੀ ਪਲੀਜ਼ ਦੁਬਾਰੇ ਕਹਿਣੀ ਆ, ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਜੀ, ਲਾਈਕ ਕਰ ਦਿਓ, ਨਾਲੇ ਤਾਂ ਸ਼ੇਅਰ ਕਰ ਦਿਓ, ਨਾਲੇ ਸੋਹਣਾ ਜਿਹਾ ਕਮੈਂਟ ਕਰ ਦਿਓ ਜੀ। ਅਤੇ ਨਾਲੇ ਜਿਹੜੇ ਪਹਿਲੀ ਵਾਰ ਆਏ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਨ੍ਹਾਂ ਨੇ ਸਬਸਕ੍ਰਾਈਬ ਕਰਿਆ ਹੋਇਆ ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਜੀ। ਅਤੇ ਪਲੀਜ਼ ਜੀ ਸ ਵੀ ਸਪੋਰਟ ਕਰਿਆ ਕਰੋ ਪਲੀਜ਼ ਸਾਨੂੰ, ਹੈ ਨਾ। ਥੋੜ੍ਹਾ ਜਿਹਾ ਵੀ ਐਂ ਹੋ ਜਾਂਦਾ ਜਿਵੇਂ ਆਪਣੇ ਵੀ ਇੰਨਾ ਵੀ ਉਹਦਾ ਆਖਦੇ ਹੁੰਦੇ ਨਾ ਫਾਈਨੈਂਸ਼ਲੀ ਵੀ ਹੈ ਨਾ, ਵੀ ਇੰਨੇ ਉਹ ਹੈ ਨਹੀਂ ਆਪਾਂ ਸਟਰੋਂਗ, ਵੀ ਚਲੋ ਥੋੜ੍ਹੀ ਜਿਹੀ ਹੈਲਪ ਹੋ ਜੂਗੀ ਵੀ ਜੇ ਤੁਸੀਂ ਸਬਸਕ੍ਰਾਈਬ ਕਰ ਲਓਗੇ ਤੁਹਾਡਾ ਕੁਛ ਨਹੀਂ ਜਾਣਾ, ਅਤੇ ਵੀ ਕਿਸੇ ਦਾ ਆਖਦੇ ਹੁੰਦੇ ਫਾਇਦਾ ਹੋ ਜਾਂਦਾ, ਸਾਡਾ ਫਾਇਦਾ ਹੋ ਜੂਗਾ। ਤਾਂ ਪਲੀਜ਼ ਤੁਸੀਂ ਜੀ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਇਕੱਲਾ ਵਿਊ ਦੇ ਕੇ ਨਾ ਜਾਇਆ ਕਰੋ, ਦੇ ਮਾੜਾ ਜਿਹਾ ਵੀਡੀਓ ਨੂੰ ਪੂਰਾ ਦੇਖ ਲਿਆ ਕਰੋ, ਹੈ ਨਾ, ਨਾਲੇ ਨਾਲੇ ਵਧੀਆ ਲੱਗਦੀ ਹੈ, ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਅਤੇ ਲਓ ਜੀ ਬਸ ਇੱਥੇ ਮੈਂ ਸਾਰੇ ਭਾਂਡੇ ਸਾ ਥੋੜ੍ਹਾ ਜਿਹਾ ਮੈਂ ਨਿੱਘਾ ਪਾਣੀ ਪਾ ਲਿਆ ਸੀ ਬੱਠਲ ਦੇ ਵਿੱਚ, ਅਤੇ ਇੰਨੇ ਨਾਲ ਮੈਂ ਕਿਹਾ ਚਲੋ ਭਾਂਡਿਆਂ ਉੱਤੇ ਨਾ ਵੀ ਮਾੜੀ ਫਿਰ ਵੀ ਥੰਧਿਆਈ ਜੀ ਪਤਾ ਨਹੀਂ ਕਿਵੇਂ ਕਾਲਸ ਜਿਹੀ ਜੰਮ ਜਾਂਦੀ ਹੈ ਭਾਂਡਿਆਂ 'ਤੇ। ਫਿਰ ਮੈਂ ਚੰਗੀ ਤਰ੍ਹਾਂ ਸਾਬਣ ਲਾ ਲਾ ਸਾਫ਼ ਕਰਦੇ। ਪਹਿਲਾਂ ਮੈਂ ਤਾਂ ਪੂਰੇ ਵਧੀਆ ਮਜ਼ਬੂਤੀ ਵੀ ਉਹ ਕਰਕੇ ਜੜੇ ਭਾਂਡੇ, ਮੈਂ ਕਿਹਾ ਕਈ ਵਾਰੀ ਨੂਣ ਮਿਰਚ ਵਾਲੇ ਡੱਬੇ ਆ ਡੱਬਿਆਂ 'ਚ ਪਾਣੀ ਨਾ ਪੈ ਜੇ, ਮੈਂ ਕਿਹਾ ਕਿਤੇ ਸਫਾਈ ਦੇ ਚੱਕਰ 'ਚ ਮੈਂ ਖਰਾਬ ਕਰ ਲਾਂ। ਅਤੇ ਸਮਾਰ ਕੇ ਪੂਰੇ ਕੱਸ ਕੇ ਡਾਹ ਤੇ ਸੀਗੇ, ਡਾਹ ਕੇ ਫਿਰ ਮੈਂ ਇਹਨਾਂ ਨੂੰ ਅਤੇ ਆਹ ਵੱਡੇ ਆ ਜੀ, ਇਹਨਾਂ 'ਚ ਤਾਂ ਵੀ ਆਪਾਂ ਵੀ ਊਂ ਤਾਂ ਵੱਡੇ ਡਰੰਮਾਂ 'ਚ ਖੰਡ ਪਈ ਆ, ਫਿਰ ਵੀ ਆਪਾਂ ਥੋੜ੍ਹਾ ਥੋੜ੍ਹਾ ਸਮਾਨ ਵੀ ਇੱਧਰ ਕੱਢ ਲੈਂਦੇ ਹਾਂ ਰੋਜ਼ ਰੋਜ਼ ਉਹ ਖੋਲ੍ਹਣ ਨਾਲੋਂ। ਅਤੇ ਨੂਣ ਮਿਰਚ ਵਾਲੇ ਡੱਬੇ ਧੋਤੇ ਸੀਗੇ ਜੀ ਮੈਂ ਸਾਰੇ।
ਤੇ ਬਸ ਮੇਰੇ ਕੋਲੇ ਰਹਿ ਗਿਆ ਸੀ ਇਕੱਲਾ ਗੈਸ ਧੋਣ ਵਾਲਾ ਗੈਸ ਚੁੱਲ੍ਹਾ। ਤੇ ਫਿਰ ਜੀ ਇਹ ਤੋਂ ਬਾਅਦ ਮੈਂ ਕਿਹਾ ਚਲੋ, ਸੋਚਿਆ ਮੈਂ ਮੈਂ ਕਿਹਾ ਅੱਜ ਤਾਂ ਲਿਬੜੀ ਗਈ। ਇੱਕ ਮੈਨੂੰ ਐਂ ਹੋ ਜਾਂਦਾ ਜਿੱਦਾਂ ਮੈਂ ਨਾ ਕੇਸੀ ਨਹਾਉਣਾ ਹੋਵੇ, ਬਾਲ ਧੋਣੇ ਹੋਣ, ਮੈਨੂੰ ਐਂ ਹੁੰਦਾ ਵੀ ਕੋਈ ਨਾ ਕੋਈ ਮੈਂ ਸਫਾਈ ਵਾਲਾ ਕੰਮ ਕਰ ਲਾਂ। ਫਿਰ ਮੈਂ ਕਦੇ ਕਿਸੇ ਇੱਕ ਅੱਧੇ ਕਮਰੇ ਦੀ ਸਫਾਈ ਕਰ ਦਿੰਦੀ ਹੁੰਦੀ ਹਾਂ, ਜਾਂ ਫਿਰ ਅੱਜ ਸਾਡੇ ਟਰੈਕਟਰ ਵਾਲਾ ਇੱਥੇ, ਇਹਨੂੰ ਮੈਂ ਅਸੀਂ ਟਰੈਕਟਰ ਵਾਲਾ ਵੀ ਕਹਿ ਦਿੰਦੇ ਹਾਂ ਅਸੀਂ। ਸਾਡੇ ਨਾ ਪਹਿਲਾਂ ਸਕੋਟ ਟਰੈਕਟਰ ਸੀਗਾ, ਉਹ ਅਸੀਂ ਇੱਥੇ ਖੜਾਉਂਦੇ ਹੁੰਦੇ ਸੀ, ਪਰ ਜਿਹੜਾ ਹੁਣ ਵਾਲਾ ਸਾਡਾ ਇਹ ਇਹ ਨਹੀਂ ਇੱਥੇ ਖੜਦਾ ਸਾਡਾ ਫਾਰਮ ਸੱਠ। ਇਹ ਥੋੜ੍ਹਾ ਜਿਹਾ ਚੌੜਾ ਵੀ ਜ਼ਿਆਦਾ ਹੈ ਅਤੇ ਇਹਦੀ ਛਤਰੀ ਉੱਚੀ ਹੈ, ਇਹ ਨਾ ਇਹ ਸਾਡੇ 'ਚ ਵੜਦਾ ਨਹੀਂ। ਅਸੀਂ ਇੱਥੇ ਟਰੈਕਟਰ ਖੜਾਉਂਦੇ ਸੀ, ਇਹਦਾ ਟਰੈਕਟਰ ਵਾਲਾ ਹੀ ਨਾਂ ਰੱਖ ਲਿਆ। ਅਤੇ ਇੱਥੇ ਜੀ ਬਸ ਬਸ ਆਹੀ ਤੁਹਾਨੂੰ ਪਤਾ ਹੀ ਹੈ ਜੱਟਾਂ ਦੇ ਘਰਾਂ 'ਚ ਹੁੰਦੀਆਂ ਹੈ ਨਾ ਕਹੀਆਂ, ਕੁਹਾੜੀਆਂ, ਕਸੀਏ, ਸਾਰਾ ਲੋਹੇ ਦਾ ਸਮਾਨ ਅਤੇ ਰੇਹ ਪਈ ਆ, ਠੀਕ ਹੈ ਜੀ, ਸਪਰੇਅ ਪਈ ਆ। ਫਿਰ ਸਾਡੇ ਪਸ਼ੂਆਂ ਦਾ ਖਲ ਦਾਣਾ ਅਸੀਂ ਇਹਦੇ ਵਿੱਚ ਹੀ ਰੱਖਦੇ ਹੁੰਦੇ ਹੈਗੇ। ਅਤੇ ਵੀ ਸਾਡਾ ਇੱਕ ਹਿਸਾਬ ਦਾ ਕਬਾੜ ਵਾਲਾ ਵੀ ਇਹੀ ਹੈ, ਅਤੇ ਜਿਹੜਾ ਸਾਡੇ ਵੀ ਖੇਤੀਬਾੜੀ ਦੇ ਸੰਦ ਮਾੜੇ ਮੋਟੇ ਸੰਦ ਸੰਦੇੜੇ ਜਿਹੇ ਹੁੰਦੇ ਆ, ਉਹ ਵੀ ਇੱਥੇ ਹੀ, ਮਾੜੇ ਮੋਟੇ ਜਿਹਾ ਲੋਹਾ ਕਿੱਲ ਪੱਤਰੀ ਜੀ, ਉਹ ਵੀ ਸਾਡੇ ਇੱਥੇ ਹੀ ਪਏ ਆ। ਅਤੇ ਆਹ ਗੱਟੇ ਦੇ ਵਿੱਚ ਥੋੜ੍ਹਾ ਜਿਹਾ ਜੀ ਚੂਰਾ ਪਿਆ ਹੈਗਾ, ਅਤੇ ਆਪਾਂ ਝੋਟੀ ਨੂੰ ਪਾਉਂਦੇ ਹੁੰਦੇ ਹਾਂ ਜਿਹੜਾ, ਗਾਈਆਂ ਨੂੰ ਆਪਾਂ ਨਹੀਂ ਪਾਉਂਦੇ ਜੀ ਗਾਈਆਂ, ਕਿਉਂਕਿ ਆਪਣੀਆਂ ਤੋਕੜਾਂ ਹੋ ਰਹੀਆਂ ਗੀਆਂ, ਉਹਨਾਂ ਨੂੰ ਆਪਾਂ ਬਸ ਇਕੱਲਾ ਵੀ ਖਲ ਖੁਲ ਪਾ ਕੇ ਅਤੇ ਨੀਰਾ ਹਰਾ ਚਾਰਾ ਹੀ ਪਾਉਂਦੇ ਹਾਂ। ਅਤੇ ਝੋਟੀ ਆਪਣੀ ਜਿਹੜੀ ਸੂਣ ਵਾਲੀ ਆ, ਉਸ ਨੂੰ ਪਾਉਂਦੇ ਹੁੰਦੇ ਹਾਂ ਆਪਾਂ ਭਿਉਂ ਕੇ। ਅਤੇ ਬਸ ਸਾਡੇ ਇੱਕ ਆਏਂ ਆ ਜੀ, ਇਹਨਾਂ ਦੇ ਕੰਮ ਹੁੰਦੇ ਸਾਡੇ ਜਸ਼ਨ ਦੇ ਡੈਡੀ ਵਰਗਿਆਂ ਦੇ, ਵੀ ਐਂ ਤਾਂ ਨਹੀਂ ਵੀ ਜਿਹੜੀ ਚੀਜ਼ ਜਿੱਥੇ ਪਈ ਆ ਵੀ ਉਹ ਵੀ ਜਿੱਥੋਂ ਚੱਕੀ ਆ ਹੈ ਨਾ, ਵੀ ਆਪ ਅਸੀਂ ਉੱਥੇ ਹੀ ਰੱਖ ਦਈਏ, ਐਵੇਂ ਨਹੀਂ ਕਰਦੇ। ਬਸ ਤੁਰੇ ਜਾਂਦੇ, ਬਸ ਜਿੱਥੇ ਸਿੱਟਤੀ ਚੀਜ਼ ਸਿੱਟਤੀ, ਅਤੇ ਬਸ ਫਿਰ ਬਾਹਰ ਤਿੱਕਰ ਸਮਾਨ ਲੈ ਆਉਂਦੇ ਹੈਗੇ। ਅਤੇ ਫਿਰ ਤੁਸੀਂ ਆਏਂ ਨਾ ਸੋਚਿਓ ਜੀ ਵੀ ਹੈ ਨਾ ਵੀ ਵੀਡੀਓ ਬਣਾ ਬਣਾਉਣ ਦੀ ਮਾਰੀ ਸਫਾਈ ਕਰੀ ਜਾਂਦੀ ਇਹਦੀ। ਮੈਂ ਇਹਦੀ ਸਫਾਈ ਜੀ ਮੈਂ ਹੀ ਕਰਨੀ ਹੁੰਦੀ ਹੈ, ਭਲਾ ਮੈਂ ਮਹੀਨੇ ਤੋਂ ਕਰਾਂ, ਭਲਾ ਦੋ ਮਹੀਨਿਆਂ ਤੋਂ ਕਰਾਂ। ਮੈਂ ਮੈਂ ਜੇ ਕਹਿ ਦਾਂ ਤਾਂ ਜਸ਼ਨ ਦੇ ਡੈਡੀ ਮੇਰੇ ਨਾਲ ਲੱਗ ਜਾਂਦੇ ਹੁੰਦੇ ਆ, ਅਤੇ ਨਹੀਂ ਤਾਂ ਇਹਦੀ ਸਫਾਈ ਮੈਂ ਹੀ ਕਰਨੀ ਹੁੰਦੀ ਹੈ। ਅਤੇ ਲਓ ਜੀ, ਇਹਦੇ ਵਿੱਚ ਆਪਣੀ ਪਈ ਆ ਖਲ, ਅਤੇ ਖਲ ਵਾਲੀ ਬੋਰੀ ਮੈਂ ਕਿਹਾ ਪਤਾ ਨਹੀਂ ਮੈਥੋਂ ਹੱਲੂਗੀ ਕਿ ਨਹੀਂ, ਫਿਰ ਮੈਂ ਘੜੀਸ ਕੇ ਜੇ ਕਰਤੀ ਪਰੇ। ਅਤੇ ਇਹਦੇ ਨਾਲ ਇੱਟਾਂ ਦੇ ਵਿੱਚ ਬਿਰਲਾਂ ਜਿਹੀਆਂ ਜੀ, ਅਤੇ ਫਿਰ ਬਿਰਲਾਂ ਜਿਹੀਆਂ 'ਚੋਂ ਇਹ ਫਿਰ ਮੈਂ ਇਹ ਪੁਰਾਣਾ ਜਿਹਾ ਝਾੜੂ ਲੈ ਲਿਆ, ਇਹਦੇ ਨਾਲ ਵਧੀਆ ਸਾਰਾ ਰੇਤੀ ਮਿੱਟਾ ਮਿੱਟੀ ਸੀ ਨਿਕਲ ਗਈ।
ਲਓ ਜੀ, ਸਹੀ ਦੋ ਵੱਜ ਗਏ ਤੇ ਮੈਂ ਕੇਸੀ ਨਹਾ ਆਈ ਸੀ, ਫਿਰ ਤੁਹਾਨੂੰ ਪਤਾ ਰੇਤਾ ਜਿਹਾ ਪੈ ਗਿਆ ਸੀ ਸਾਫ ਸਫਾਈਆਂ ਜਿਹੀਆਂ ਕਰਦਿਆਂ ਨੂੰ। ਤੇ ਮੈਂ ਤੁਹਾਨੂੰ ਆਪਣੀ ਰਸੋਈ ਦਿਖਾਉਣੀ ਆ, ਦੱਸਿਓ ਤੁਸੀਂ ਵਧੀਆ ਬਣ ਗਈ ਕਮੈਂਟ ਕਰਕੇ। ਜੀ ਭਰ ਤਾਂ ਉਨੀ ਜੀ ਗਈ, ਪਰ ਐਂ ਵੀ ਵਧੀਆ ਲੱਗਦੀ ਹੈ ਦੇਖਣ 'ਚ। ਇੱਕ ਆਪਣੇ ਜੇ ਤਾਂ ਸੈਲਫ ਹੋਰ ਹੁੰਦੀ ਨਾ, ਫੇਰ ਵਧੀਆ ਹੋ ਜਾਂਦੀ। ਤੇ ਬਾਕੀ ਦੱਸ ਦਿਓ ਕਿਵੇਂ। ਇੱਧਰ ਟੈਂਡ ਫੋੜੀ, ਡੋਲਣੀਆਂ ਡਾਲਣੀਆਂ ਆਪਣੀਆਂ ਸਾਰੀਆਂ, ਕੇਨੀਆਂ, ਪਤੀਲੀਆਂ, ਕੁੱਕਰ, ਸਾਰਾ ਸਮਾਨ ਹੀ। ਕੀ ਨਹੀਂ ਹੁੰਦਾ ਜੀ ਰਸੋਈ 'ਚ, ਡੱਬੇ ਚਾਹ ਵਾਲਾ, ਗੁੜ ਵਾਲਾ, ਖੰਡ ਵਾਲਾ। ਤੇ ਉਧਰੋਂ ਆਪਣਾ ਜੀ ਆਹ ਸਿਲੰਡਰ ਦੱਸਿਓ ਕਿਵੇਂ ਵਧੀਆ ਸਾਫ਼ ਹੋ ਗਿਆ? ਪੂਰਾ ਵਧੀਆ ਸਾਫ਼ ਕਰਿਆ ਮੈਂ, ਆਏ ਨੀਗਾ ਵੀ ਮਾੜਾ ਮੋਟਾ ਵੀ ਚਾਹ ਪਾਣੀ ਨਹੀਂ ਡੁੱਲਿਆ, ਭੋਰਾ ਵੀ ਵਧੀਆ ਸਾਫ਼ ਕਰਤਾ।
ਦੇਖੋ ਇੱਥੇ ਮੈਂ ਕਿਹਾ ਮੈਂ ਤਾਂ ਕਰਕੇ ਪੈਪ ਪਟਾ ਲਈ ਜਸ਼ਨ ਦੇ ਡੈਡੀ ਤੋਂ। ਮੈਂ ਕਿਹਾ ਪੈਪ ਹਜੇ ਜੋੜਨੀ ਆ, ਮੈਂ ਚਾਹ ਧਰਨੀ ਆ, ਦੋ ਵੱਜ ਗਏ। ਮੈਂ ਕਿਹਾ ਬਾਹਰ ਹੀ ਸਾਫ਼ ਕਰੂੰਗੀ ਇਹਨੂੰ, ਮੈਂ ਕਿਹਾ ਪੈਪ ਕੱਢ ਦੋ, ਬਾਹਰ ਵਧੀਆ ਸਾਫ਼ ਹੋ ਜਾਂਦਾ। ਮੈਂ ਕਿਹਾ ਸਾਬਣ ਨਾਲ ਇੱਥੇ ਹੋਰ ਹੀ ਸੂਹ ਜਿਹੀ ਵੱਜ ਜੂਗੀ, ਨਾਲੇ ਮੈਂ ਕਿਹਾ ਰਸੋਈ ਝਾੜਨੀ ਸੀਗੀ ਤੇ ਮੈਂ ਕਿਹਾ ਚਲੋ ਫਿਰ ਹੁਣ ਪੈਪ ਲਵਾਉਣੀ ਆ, ਨਾਲੇ ਚਾਹ ਧਰਦੀ ਹਾਂ। ਡੱਬੇ ਡੁੱਬੇ ਬਸ ਜੀ ਚਿਣਤੇ ਆਪਾਂ, ਤੇ ਮਧਾਣੀ ਪਈ ਆ, ਭਾਂਡੇ ਵਾਲਾ ਟੋਕਰਾ ਮੈਂ ਢੱਕਤਾ। ਹੁਣ ਤੋਂ ਮੈਂ ਕਿਹਾ ਢੱਕ ਦਿਆ ਕਰਾਂਗੇ, ਵਧੀਆ ਸੋਹਣਾ ਲੱਗਦਾ ਢੱਕਿਆ ਵੀ। ਕਈ ਵਾਰੀ ਹੁਣ ਹਨੇਰੀਆਂ ਨੂਰੀਆਂ ਰਸੋਈ ਫਿਰ ਵੀ ਖੁੱਲ੍ਹੀ ਹੁੰਦੀ ਹੈ, ਰੇਤਾ ਪੈ ਜਾਂਦਾ ਮਾੜੇ ਮਾੜੇ ਨਾ, ਤੇ ਚਲੋ ਮੈਂ ਕਿਹਾ ਢੱਕ ਦਿਆ ਕਰਾਂਗੇ। ਲਓ ਜੀ, ਦੱਸਿਓ ਕਮੈਂਟ ਕਰਕੇ ਰਸੋਈ ਕਿਵੇਂ ਦੀ ਲੱਗੀ। ਤੇ ਹੁਣ ਤੁਹਾਨੂੰ ਦਿਖਾ ਕੇ ਲਿਆਉਣੇ ਆਪਣਾ ਜਿੱਥੇ ਆਪਣੇ ਗੱਟੇ ਰੇ ਰੇਹ ਰੂ ਪਈ ਆ ਵੀ, ਉਹ ਵੀ ਸਮਾਰਿਆ ਆਪਾਂ, ਕਿਵੇਂ ਜਿਹਾ ਲੱਗ, ਉਹ ਵੀ ਦੇਖਿਓ ਕਿਹੋ ਜਿਹਾ ਬਣ ਗਿਆ। ਲਓ ਜੀ, ਦੱਸਿਓ ਇਹ ਵੀ ਕਿਵੇਂ ਦਾ ਬਣ ਗਿਆ। ਪਹਿਲਾਂ ਤਾਂ ਹੁਣ ਤਾਂ ਬੋਲਣ ਲੱਗ ਗਿਆ ਇਹ, ਭਾਰੀ ਜਿਹੀ ਆਵਾਜ਼ ਆਉਂਦੀ ਹੈ ਵਿੱਚ ਖੜਿਆ ਤੋਂ। ਪਹਿਲਾਂ ਤਾਂ ਮੈਨੂੰ ਐਂ ਹੋ ਗਿਆ ਸੀਗਾ, ਪਰ ਜਦੋਂ ਮੈਂ ਲੱਗੀ ਲੱਗੀ ਮੈਂ ਕਿਹਾ ਵੀ ਕਿੱਥੋਂ ਕਿਹੜੀ ਚੀਜ਼ ਚੱਕਾਂ ਤੇ ਕਿਹੜੀ ਚੀਜ਼ ਨਾ, ਤੇ ਹੌਲੀ ਹੌਲੀ ਹਿਸਾਬ ਜੇ 'ਚ ਆਇਆ, ਲੋਟ ਆਇਆ ਕੰਮ। ਤੇ ਲਓ ਜੀ, ਵਧੀਆ ਸਾਫ ਸੁਥਰਾ ਸੋਹਣਾ ਲੱਗਦਾ। ਬਸ ਇਹ ਤਿੰਨ ਚਾਰ ਦਿਨ ਹੀ ਸਾਫ਼ ਰਹੂਗਾ ਜੀ। ਮੁੜ ਕੇ ਜਿਹੜੀਆਂ ਵੀ ਮੈਂ ਉਹ ਪਛਾਂ ਸਾਰੀਆਂ ਪਿੱਛੇ ਕਰਕੇ ਵਧੀਆ ਜਾ ਕੇ ਚੀਜ਼ਾਂ ਧਰੀਆਂ, ਸਾਰੀਆਂ ਬਾਹਰ ਤੱਕ ਆ ਜਾਣਗੀਆਂ, ਸਾਡੇ ਐਵੇਂ ਹੀ ਕਰਦੇ ਆ। ਤੇ ਲਓ ਜੀ, ਬਾਕੀ ਦੱਸਿਓ ਕਿਵੇਂ ਦਾ ਲੱਗਿਆ, ਵੀ ਵਧੀਆ ਬਣ ਗਿਆ ਨਾ, ਸਮਾਰਿਆ ਹੋਇਆ ਹੀ ਸੋਹਣਾ ਲੱਗਦਾ ਹੈ ਨਾ। ਤੇ ਚਲੋ ਜੀ, ਹੁਣ ਮੈਂ ਕਰਦੀ ਹਾਂ ਚਾਹ। ਤੇ ਹਜੇ ਵਿਚਾਰੇ ਮੇਰੇ ਕੱਪੜੇ ਲਾਹੁਣ ਵਾਲੇ ਪਏ ਆ, ਸੁੱਕੇ ਕਿਹੜੇ ਵੇਲਿਆਂ ਦੇ। ਅੱਗੇ ਤਾਂ ਮੈਂ ਬਾਰਾਂ ਕੁ ਵਜੇ ਨਾਲ ਲਾਹ ਲੈਣੀ, ਲਾਹ ਕੇ ਰੱਖ ਦਿੰਦੀ ਹੁੰਦੀ ਹਾਂ ਤੈਅ ਭਲਾਂ ਦੀ ਕਦੋਂ ਮਰਜ਼ੀ ਮਾਰਾਂ ਲਾਵਾਂ ਇਹਨਾਂ ਦੀ, ਪਰ ਅੱਜ ਵਿਚਾਰੇ ਬੱਚੇ ਹੁਣ ਲਾਹੁਣੀ ਆ ਇਹਨਾਂ ਨੂੰ, ਲਾਹ ਕੇ ਮੰਜੇ 'ਤੇ ਰੱਖ ਦਿੰਦੀ ਹਾਂ। ਮੰਜਾ ਡਾਹੁਣੀ, ਅੱਜ ਤਾਂ ਮੈਂ ਮੰਜਾ ਵੀ ਨਹੀਂ ਡਾਹਿਆ, ਬਹਿ ਕੇ ਨਹੀਂ ਦੇਖਿਆ, ਬਸ ਉਹ ਪੀੜ੍ਹੀ ਪਈ ਆ ਉਸੇ 'ਤੇ ਬੈਠੀ ਰਹੀ ਤੇ ਬਸ ਕੰਮ ਧੰਦੀ ਲੱਗ ਗਈ। ਜਿਹੜਾ ਘ ਅੱਧਾ ਘੰਟਾ ਫੋਨ ਦੇਖਿਆ, ਕੰਮ ਧੰਦਾ ਨਿਬੇੜ ਕੇ ਬਸ ਉਹੀ ਪੀੜ੍ਹੀ 'ਤੇ ਬਹਿ ਕੇ ਦੇਖ ਲਿਆ, ਮੰਜਾ ਵੀ ਨਹੀਂ ਡਾਹਿਆ, ਬਸ ਡਾਹੁਣੀ ਆ ਹੁਣ। ਤੇ ਨਾਲੇ ਮੈਂ ਕਿਹਾ ਕੱਪੜੇ ਲਾਹ ਕੇ ਮੰਜੇ ਧਰ ਦਿੰਦੀ ਹਾਂ, ਪਹਿਲਾਂ ਚਾਹ ਕਰਦੀ ਹਾਂ, ਫਿਰ ਰੈਸਟ ਕਰਾਂਗੇ, ਫਿਰ ਇਹਨਾਂ ਦੀ ਤੈਅ ਲਾਵਾਂਗੇ। ਤੇ ਮੰਮੀ ਦੇਖੋ ਜੀ ਕਦੋਂ ਕੁ ਆਉਣਗੇ, ਫਿਰ ਤੁਹਾਨੂੰ ਮੰਮੀ ਨਾਲ ਮਿਲਾਵਾਂਗੇ ਆਪਾਂ। ਤੇ ਮੰਮੀ ਦੇਖੋ ਆਪਾਂ ਜਿਹੜਾ ਸਮਾਨ ਮੰਮੀ ਤੋਂ ਮੰਗਾਇਆ, ਪਤਾ ਨਹੀਂ ਲੈ ਕੇ ਆਊਗੀ ਕਿ ਨਹੀਂ। ਊਂ ਤਾਂ ਮੈਂ ਫੋਨ ਕਰਕੇ ਯਾਦ ਕਰਾਇਆ ਸੀ, ਮੈਂ ਕਿਹਾ ਮੰਮੀ ਲੈ ਕੇ ਆਈ। ਤੇ ਚਲੋ ਜੀ ਦੇਖਦੇ ਹਾਂ। ਤੇ ਮੇਰੇ ਨਾ ਬਹੁਤ ਜ਼ਿਆਦਾ ਚਿੱਟੇ ਵਾਲ ਆ ਗਏ ਆ, ਦੇਖਿਓ, ਪਤਾ ਨਹੀਂ ਕਾਹਦੀ ਕਮੀ ਨਾ ਆਉਂਦੇ ਆ ਇਹ, ਬਹੁਤ ਹੀ ਜ਼ਿਆਦਾ ਆ ਗਏ ਆ। ਵਿਚਾਲੇ ਜੇ ਤਾਂ ਵਾਲੇ ਆ ਗਏ, ਹਜੇ ਇੱਧਰ ਆਏ ਸਾਈਡਾਂ ਜੀਆਂ ਤੇ ਤਾਂ ਘੱਟ ਹੈ ਆ, ਇੱਥੇ ਜੇ ਵਾਲੇ ਆ ਗਏ। ਚਲੋ ਜੀ ਕੋਈ ਨਹੀਂ, ਇਹ ਤਾਂ ਆਉਂਦੇ ਰਹਿਣਗੇ, ਹੁਣ ਆਉਣਗੇ ਹੋਰ ਕੀ, ਹੋਰ ਕੀ ਨਾ ਆਉਣਗੇ। ਚਲੋ ਚਾਹ ਕਰ ਲਈਏ ਆਪਾਂ। ਲਓ ਜੀ ਮੰਮੀ ਆ ਗਏ।
ਬਹੁਤ ਕੁਛ ਲਿਆਂਦਾ ਸਮਾਨ।
ਮੈਂ ਤੇ ਮੈਂ ਸਬਜ਼ੀ ਚੀਰ ਰਹੀ ਸੀ, ਨੀਰਾ ਚਾਰਾ ਆਪਾਂ ਪਾਤਾ, ਗੋਹਾ ਕੂੜਾ ਸਿੱਟਿਆ, ਪਾਣੀ ਗਰਮ ਧਰਤਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਐਂ ਲਿਆਂਦੇ ਤਪਲੇ, ਦੇਖੋ ਜੀ ਤਪਲੇ।
ਮੈਂ ਫੁੱਟੇ ਨਾ ਤਵਲੇ ਨਾਲ ਤਵਲਾ ਲਾ ਦੂੰਗਾ।
ਲਓ ਜੀ, ਆਵਾਜ਼ ਘੱਟ ਕਰ ਲਈ।
ਵੇਖ ਐਡੇ ਸੋਹਣੇ ਆ।
ਲਓ ਜੀ ਤਪਲੇ ਲਿਆਏ ਮੰਮੀ। ਅੱਛਾ ਆਹ ਹੁੰਦਾ ਤਪਲਾ ਹੈ।
ਹੂੰ।
ਹੂੰ
ਸਾਫ ਹੀ।
ਉਹੀ ਉਹੀ।
ਹੂੰ
ਇੱਕ ਦੋ ਲਿਆਂਦੇ।
ਭੈਣੇ ਇੱਕ ਹੋਰ ਨੂੰ ਜੇ ਦੇਵੇ, ਮੈਂ ਆਖਿਆ ਉਹ ਤਾਂ ਆਏ, ਉਹ ਆਖੂ ਮੈਂ ਉਹ ਲੈਣਾ, ਹੁਣ ਉਹ ਆਖੂ ਮੈਂ ਲੈਣਾ। ਭਰਾਵਾ ਸਾਗੇ ਹੀ ਕੱਢ ਮੈਂ ਕਿਹਾ ਨਾਲ ਦਾ। ਮੈਂ ਕਿਹਾ ਉਹ ਤਾਂ ਰਮਣ ਤਾਂ ਮੈਂ ਤਾਂ ਸੋਹਣਾ ਲੈਣਾ, ਉਹ ਆਖੂ ਮੈਂ ਲੈਣਾ।
ਹੂੰ
ਅੱਛਾ।
ਮੈਂ ਕਿਹਾ ਸੋਹਣੇ ਇੱਕੋ ਜਿਹੇ ਕੱਢਦੇ ਦੋਨੇ ਮੈਂ ਕਿਹਾ।
ਹੂੰ, ਸੇਮ ਹੀ ਹੈ ਜਮਾ।
ਹੂੰ
ਹਾਂ, ਇਹਨਾਂ ਤਾਂ ਚੱਪਣ ਜੇ ਲੈ ਲਾਂਗੇ ਆਪਾਂ
ਹੂੰ, ਬਹੁਤ ਸੋਹਣਾ।
ਹਾਂ, ਪਰੇ ਕਰ ਦੇ ਸਬਜ਼ੀ।
ਜਾਂ ਪਲੇਟਾਂ ਹੀ ਲਾ ਲਾਂਗੇ ਸਟੀਲ ਦੀਆਂ।
ਸਟੀਲ ਦੀਆਂ ਪਲੇਟਾਂ ਲਾ ਲਾਂਗੇ।
ਹੂੰ ਹੂੰ।
ਆਪਣੇ ਤਾਂ ਛੋਟੀ ਜਿਹੀ
ਦੇਖੀ ਮੰਮੀ,
ਛੋਟੀ
ਜਿਹੜੀ ਉਹ ਵੀ
ਦੇਖੀ ਮੰਮੀ, ਨਾਲ ਨਾਲ ਹੀ ਚੱਕੀ
ਪਈ ਆ ਉਹ ਪਲੇਟ ਮਾਂਜ ਲਾਂਗੇ।
ਉਹਨਾਂ ਕੋਲੇ ਹੁੰਦੀ ਹੈ, ਉਹ ਆਊਗੀ ਉਹਦੇ ਕੋਲ।
ਜਾਂਦੀ ਹੈ ਬੇਰ।
ਹਾਂ,
ਦੇਖ
ਕੀ ਧਰੋ?
ਉਹ ਆ ਜੂਗੀ।
ਬੇ ਤਾਂ
ਮੰਜਾ ਵਿਹਲਾ ਕਰਿਆ।
ਇਹ ਇੱਥੇ ਸਬਜ਼ੀ ਤੇ ਰੱਖਣਾ।
ਮੰਮੀ, ਮੇਨ ਚੀਜ਼ ਤਾਂ ਕੱਢ, ਉਹ ਲਿਫਾਫੇ ਵਾਲੀ।
ਕੀ ਲਿਆਂਦਾ? ਚੁੰਨੀਆਂ?
ਭੈਣੇ ਲੀੜੇ ਲਿਆਈ ਮੈਂ ਪੰਦਰਾਂ ਸੌ ਦੇ ਸਬਜ਼ੀ ਦੇ ਲੈਣੇ, ਪੰਦਰਾਂ ਦਾ ਪੰਦਰਾਂ ਦਾ ਆ ਗਿਆ।
ਲਓ ਜੀ, ਮੰਮੀ ਲਿਆਏ ਸੂਟ।
ਓ ਮਾਈ ਗੋਡ, ਚੁੰਨੀਆਂ ਐਡੀਆਂ ਸੋਹਣੀਆਂ।
ਆ ਚੁੰਨੀਆਂ ਆ ਤਿੰਨ ਤਿੰਨ ਸੌ ਦੇ,
ਸੂਟ ਆਹ ਤਾਂ।
ਹੋਰ ਚੁੰਨੀਆਂ ਵਾਂਗੂ ਹਨਾ।
ਤਿੰਨ ਤਿੰਨ ਸੌ ਦੇ।
ਹਾਂ, ਦੋ ਸੂਟ ਚੁੰਨ।
ਕਿੰਨੇ ਦੀ ਆ ਮੰਮੀ ਆ ਚੁੰਨੀ?
ਆ ਦੋ ਤਿੰਨ ਸੌ ਦੀ।
ਅੱਛਾ, ਕਲਰ ਬਹੁਤ ਸੋਹਣਾ ਹਨਾ।
ਹੂੰ।
ਇਹਦੇ ਨਾਲ ਮੈਚ ਕਰਕੇ ਲਿਆਂਦੀ ਹੋਊਗੀ।
ਉੱਤੇ ਤਾਂ ਨਹੀਂ ਕਿਤੇ ਛਾਪਾ ਜਾਂ?
ਨਹੀਂ ਨਹੀਂ,
ਨਹੀਂ,
ਦੋਨੇ ਸਾਈਡ
ਦੋਨੇ ਸਾਈਡ।
ਲੈ
ਫਿਰ ਉਹ ਲੈ ਜਾਂਦਾ। ਓ ਮਾਈ ਗੋਡ, ਆਹ ਤਾਂ ਮੈਨੂੰ ਦੇ ਦੇ ਮੰਮੀ, ਸੂਟ ਦੇ ਦੇ।
ਆ ਵੀ ਆ ਵੀ ਤਿੰਨ ਸੌ ਦਾ।
ਆਹ ਤਾਂ ਉਹੀ ਨੀ ਮੰਮੀ ਜਿਹੜਾ ਤੇਰੇ ਕੋਲੇ ਉਹ ਸੀਗਾ।
ਨਹੀਂ ਨਹੀਂ, ਹੋਰ ਆ, ਹੋਰ ਦੱਸਿਆ ਉਹਨੇ, ਪਤਾ ਨਹੀਂ ਕੀ ਚੀਜ਼ ਹੈ ਇਹ।
ਮੰਮੀ,
ਹੂੰ।
ਕੱਪੜਾ ਦੇ ਹੋਰ ਆ ਕੱਪੜਾ।
ਆ ਸੁਰਮੇ ਰੰਗੀ ਜਿਹੀ ਨਾਲੇ ਬਲੈਕ ਹੋ।
ਹਾਂ, ਸੋਹਣੀ ਹੈ। ਮੈਨੂੰ ਹਾਂ ਸੋਹਣੀ ਲੱਗੀ ਸੁਰਮੇ ਰੰਗੀ।
ਹਾਂ, ਇਹ ਸੋਹਣਾ ਕਲਰ।
ਲੈ ਸੂਟ ਹਾਂ ਦਿਖਾ।
तो गड़बड़ है। मासी के दिमाग में मन में लड्डू फूटे।
ਦੇਖੋ ਜੀ, ਸੂਟ ਲਿਆਈ ਮੰਮੀ। ਆ ਮੈਨੂੰ ਦੇ ਦੇ ਮੰਮੀ, ਬਾਕੀ ਸਾਰੇ ਰੱਖ ਲਓ। ਆਹ ਸੂਟ ਮੇਰਾ ਹੈ, ਮੇਰਾ ਹੈ,
ਲੈ ਨਾ ਤਿੰਨ ਤਿੰਨ ਸੌ ਦੇ।
ਲਓ ਜੀ, ਮੰਮੀ ਲਿਆਏ ਸੂਟ ਚਾਰ।
ਮੇਰਾ ਮੇਰਾ।
ਲੈ ਲਾ, ਤੂੰ ਲੈ ਲਾ।
ਹੁਣ ਮਾਸੀ ਕਹੋਗੇ ਮੈਨੂੰ ਵੀ ਦੋ।
ਮੈਂ ਕਿੱਥੇ ਲਿਜਾਣੇ ਆ?
ਨਾ ਨਾ, ਮੈਂ ਨਹੀਂ ਮੰਗਦੀ।
ਨਹੀਂ, ਮੈਂ ਕਿੱਥੇ ਲਿਜਾਣੇ ਆ?
ਆ ਤਾਂ ਜਮਾ ਹੀ ਪਿਓਰ ਸੂਤੀ ਹੈ ਯਾਰ। ਇਹ ਉਹੀ ਕੱਪੜਾ ਨੀ ਜਿਹੜਾ ਗੁਲਾਬੀ ਮੇਰੇ ਉਹ ਜਿਹੜਾ ਗੁਲਾਬੀ ਸੂਟ ਹੈ।
ਆ ਆਹਾ ਆ ਕੋਟਣਾ
ਦੇਖੀ ਇਹਨੂੰ ਕੱਪੜੇ ਨੂੰ ਹੱਥ ਲਾ ਕੇ।
ਨਹੀਂ, ਆਹ ਤਾਂ ਕੋਟਣ ਹੈ।
ਕੋਟਣਾ ਸਾਰੀ।
ਆ ਵੀ ਆ ਵੀ ਆ ਵੀ
ਹੂੰ, ਆਹ ਹੋਰ ਹੈ ਕੱਪੜਾ।
ਆ ਕੋਟਣਾ ਕੋਟਣਾ ਨੇ ਮੈਨੂੰ ਕਹਿ ਕੇ
ਨਹੀਂ, ਹੋਰ ਹੈ
ਕੂਲਾ ਜਿਹਾ ਮੰਮੀ ਇਹ।
ਦਿੱਤਾ। ਨਹੀਂ ਨਹੀਂ, ਕੂੜਾ ਨਹੀਂ।
ਮੰਮੀ, ਕਾਸ ਕਾਸ ਬਾਟੂ।
ਆ ਹੋਰ ਚੀਜ਼ ਹੈ ਰਮਣੇ, ਆ ਦੇਖੀ।
ਆਹ ਦੋਨੇ ਸੂਤੀ ਹੈ ਜਮਾ ਆਹਾ, ਠੀਕ।
ਤੇ ਤੂੰ ਹੁਣ ਵੇਖ ਉਹ ਨਾ।
ਹਾਂ, ਹੋਰ ਚੀਜ਼ ਹੈ ਜਿਹੜਾ ਤੇਰੇ
ਇਹ ਚ ਰਲਮਾ ਤਾਂ ਹੁੰਦਾ ਯਾਰ।
ਨਹੀਂ ਰਲਮਾ
ਜਿਹੜਾ ਗੋਡੇ ਤੇ ਪਿਆ, ਇਹ ਚ ਰਲਮਾ ਤੰਦ ਹੈ।
ਕੀ ਆਦਾ ਰਲਮਾ
ਜਿਹੜਾ
ਇਹ ਚ ਵੀ ਇਹ ਚ ਵੀ ਰਲਮਾ ਹੈ।
ਨਿਕਲਿਆ ਵੇ ਕਾਹਦਾ।
ਇਹ ਚ ਆ ਰਲਮਾ ਤੰਦ ਹੈ ਮੰਮੀ ਇਹ ਚ।
ਹਾਂ ਹਾਂ, ਇਹ ਰਲਮਾ ਹੈ।
ਆ ਹੋਰ ਚੀਜ਼ ਆ।
ਇਹ ਹਾਂ,
ਆਹ ਤਾਂ ਕਸ ਕਸ ਬਾਟੂਗਾ ਨਾ ਇਹ ਮਤਲਬ ਕਿ ਬੁਰ ਬਾਰ ਆਵੇ।
ਇਹ ਧੋਤਾ ਵੀ ਮਿੰਟ 'ਚ ਜਾਇਆ ਕਰੂਗਾ।
ਬੁਰ ਵੀ ਨਹੀਂ।
ਨਿੱਖਰ ਉਹਦੀ ਜਾਇਆ ਕਰੂਗਾ।
ਰੰਗ ਵੀ ਬਹੁਤ ਸੋਹਣਾ। ਚੁੰਨੀ ਆਹ ਰੰਗ ਦੀ ਲੈ ਲਈ ਤੋਤੇ ਰੰਗੀ ਹੋਊਗੀ ਮੈਨੂੰ ਤੇਰੇ ਕੋਲ।
ਹਾਂ, ਉਹ ਤਾਂ ਹੋਊਗੀ।
ਹੂੰ,
ਹੋਊਗੀ ਮੰਮੀ, ਹੈਗੀ ਹੈ ਮੈਨੂੰ ਲੱਗਦਾ।
ਆ ਵੀ ਬਹੁਤ ਸੋਹਣੀ ਹੈ ਨਾ। ਆ ਜਮਾ ਪਿਓਰ ਸੂਤੀ ਹੈ। ਆਹ ਕਲਰ ਬਾਹਲਾ ਹੀ ਸੋਹਣਾ। ਇਹਦੇ ਨਾਲ ਦੀ ਚੁੰਨੀ ਹੈ ਜੀ ਹੋਊਗੀ ਹਰੀ।
ਹੈਗੀ ਆ ਨਾ ਆਪਣੇ ਹਰੀ ਜੀ ਹਨਾ, ਮੈਂ ਤੈਨੂੰ
ਹੈਗੀ ਹੈ,
ਆਹ ਵੀ ਮਹਿੰਦੀ ਰੰਗੀ।
ਦਿੱਤੀ ਸੀ। ਹੈਗੀ ਆ ਹਰੀ।
ਹਾਂ ਹੈਗੀ ਹੈ।
ਹੂੰ,
ਹਰੀ ਵੀ ਚੱਲ ਜੂ, ਕਰੀਮ ਵੀ ਚੱਲ ਜੂਗੀ।
ਹਾਂ, ਕਰੀਮ ਵੀ ਚੱਲ ਜੂਗੀ।
ਕਰੀਮ ਚੱਲੂਗੀ ਜ਼ਿਆਦਾ ਇਹਦੇ ਨਾਲ।
ਆ ਵੀ ਸੋਹਣਾ ਸੂਟ।
ਆਹ ਆਹ ਬਹੁਤ ਸੋਹਣਾ।
ਹੂੰ, ਬਹੁਤ ਸੋਹਣਾ। ਕਿੰਨੇ ਕਿੰਨੇ ਦਾ ਆਇਆ ਸੂਟ ਮੰਮੀ ਇਹ?
ਤਿੰਨ ਤਿੰਨ ਸੌ ਦੇ।
ਅੱਛਾ, ਤਿੰਨ ਸੌ ਦਾ ਆਹ।
ਹਾਂ, ਤਿੰਨ ਤਿੰਨ ਸੌ ਦੇ।
ਤਿੰਨ ਸੌ ਦਾ ਆਹ। ਤਿੰਨ ਸੌ ਦਾ ਹੀ ਆਹ।
ਹਾਂ, ਸਾਰੇ ਤਿੰਨ ਤਿੰਨ ਸੌ ਦੇ। ਮੈਂ ਦੋ ਦੋ ਸੌ ਬਚਿਆ ਪੰਦਰਾਂ ਸੌ ਚ, ਮੈਂ ਦੋ ਸੌ ਦਾ ਚੁੰਨੀਆਂ ਲੈ ਲਈਆਂ।
ਅੱਛਾ, ਕਿਹੜੀ ਦੁਕਾਨ ਤੋਂ ਲਿਆਂਦਾ?
ਹੂੰ।
ਵਧੀਆ ਫਿਰ।
ਹਜ਼ਾਰ ਤੇਰੇ ਮਾਮੇ ਨੇ ਦਿੱਤਾ ਸੀ ਤੇ ਪੰਜ ਸੌ ਦਿੱਤੀ ਨੇ ਦਿੱਤਾ।
ਬਹੁਤ ਸੋਹਣੇ ਸੂਟ।
ਹੂੰ
ਮੈਂ ਵੀ ਉਹ ਵਾਲੀ ਹੋਰ ਮੈਂ ਦੇ ਤੇ ਉਹਨਾਂ ਨੂੰ ਆਦੀ ਮਾਸੀ ਦੀਆਂ ਕੁੜੀਆਂ ਆਈਆਂ ਸੀ, ਉਹ ਕਹਿੰਦੀ ਦੁਬਾਰੇ ਪੈਨਸ਼ਨ ਆ ਜਾਣਗੇ।
ਹੂੰ
ਹੂੰ, ਨਹੀਂ ਸੋਹਣੇ ਸੂਟ, ਬਹੁਤ ਸੋਹਣੇ। ਫਿਰ ਸਰਦਾ ਹੀ ਨਹੀਂ ਹੁਣ ਗਰਮੀ ਚ ਪਾਏ ਬਿਨਾਂ ਸੂਟਾਂ ਨੂੰ ਤਾਂ ਸਰਦਾ ਕਿ ਨਹੀਂ।
ਲਓ ਜੀ ਸੂਟ ਤੇ ਜਸ਼ਨ ਆਪਣਾ ਆਪਣਾ ਜੀ ਹੈਗਾ ਕਬੱਡੀ ਟੂਰਨਾਮੈਂਟ ਤੇ ਲਾਈਵ ਚੱਲੀ ਜਾਂਦਾ। ਕਿਹੜੇ ਚੈਨਲ ਤੇ ਲਾਈਵ ਹੈ?
ਸਰਚ ਮਾਰ ਕੇ YouTube kabaddi cup ਦੋ ਹਜ਼ਾਰ ਪੱਚੀ।
ਹਾਂ, ਔਡਾ ਔਡਾ ਸਰਚ ਮਾਰ ਲਿਓ ਜੀ, ਜੇ ਕਿਸੇ ਨੇ ਲਾਈਵ ਦੇਖਣਾ। ਸਾਡਾ ਟੂਰਨਾਮੈਂਟ ਚੱਲੀ ਜਾਂਦਾ ਲਾਈਵ, ਸੱਤ ਸਾਢੇ ਸੱਤ ਖਾ।
ਮੈਂ ਤਾਂ ਬਗੈਰ ਲੈ ਕੇ ਗਈ, ਉਹ ਤਾਂ ਕੁੱਜਾਂ ਉਹ ਤਾਂ ਘਰੋਂ ਵੜਦੀ ਆ। ਮੈਂ ਆਪਦੇ ਘਰ ਜਾਈ ਤੇ ਮੇਰਾ ਕੁੱਜਾਂ ਨਾਲ ਲਿਆ ਕੇ ਦਿੱਤਾ।
ਹੋਰ ਹੋਰ ਇਹ ਚ ਬਣਾਇਆ ਕਰਾਂਗੇ ਸਰਚ ਆਪਦੀ ਦਾ।
ਫਿਰ ਚਾਹ ਤੱਤਾ ਪਾਣੀ ਕਰਕੇ ਚਾਹ ਕਰ ਲਈ ਇਹ 'ਚ।
ਹੂੰ, ਤਾਂ ਕਰਨਾ ਪਹਿਲਾਂ ਹੱਥ ਨਾ ਮਾਰ ਵੀ ਆਪਾਂ ਨੂੰ ਤਾਂ।
ਨਾ ਹੱਥਾਂ ਨਾਲ ਮਾਰੇ, ਬਸ ਹੰਗਾਲ ਕੇ ਜੇ ਨਾ ਐਂ ਕਰਕੇ ਡੋਲ ਦੇ, ਮੁੜ ਕੇ ਚ ਪਾਣੀ ਪਾ ਕੇ ਤੱਤਾ ਕਰ ਲਈ, ਮੁੜ ਕੇ ਚਾਹ ਮਿੱਠਾ ਬਾਲ ਲਈ ਇਹਦੇ ਚ, ਦੁੱਧ ਪਾ
ਹਾਂ, ਉਹ ਮੇਰੂ ਜਿਹਾ ਰਹਿਣ। ਹਾਂ ਹਾਂ। ਵਾਹ।
ਲਓ ਜੀ ਤਪਲੇ ਆ ਗਏ ਆਪਣੇ, ਜਿਹੜਾ ਬਾਹਲਾ ਜ਼ਰੂਰੀ ਸੀਗਾ, ਬਹੁਤ ਟਾਈਮ ਦੇ ਵੀ ਤਪਲਾ ਲੈਣਾ ਆ ਹੀ ਗਿਆ।
ਕੇ ਚਾਹ ਵਾਲ।
ਹੋਰ ਕਮੈਂਟਾਂ ਚ ਆਖੀ ਜਾਂਦੇ ਸੀ ਸਾਰੇ, ਤਬਲਾ ਲਿਆਓ, ਤਬਲਾ ਲਿਆਓ,
ਮੈਂ ਕਿਹਾ ਚੱਲ ਲੈ ਕੇ ਜਾਊ
ਹੋਰ ਵੀ ਕੁੱਕਰ ਨਾ ਵਰਤਿਆ ਕਰੋ ਤੁਸੀਂ, ਬਿਮਾਰੀ ਦਾ ਘਰ ਹੈ ਕੁੱਕਰ, ਪਰ ਹੁਣ ਆਪਾਂ ਨਹੀਂ ਵਰਤਦੇ,
ਉਹ ਤਾਂ ਸਰਦਾ ਨੀ। ਹੂੰ।
ਉਹ ਤਾਂ ਵਰਤੇ ਨਾ ਤਾਂ ਸੌ ਸੌ ਲਊ।
ਬਸ।
ਹੁਣ ਆਪਾਂ ਤਪਲਾ ਹੀ ਵਰਤਿਆ ਕਰਾਂਗੇ।
ਉਹ ਮੇਰੇ ਵੀਹ ਦੇ ਖਾਣਾ ਨਾ ਉਹਦਾ ਬੀਸਾਂ ਨੇੜੇ ਤੇ ਆ।
ਹੂੰ ਹੂੰ।
ਨਹੀਂ, ਫਿਰ ਉਹਨੇ ਇੱਕ ਮੈਂ ਕਿਹਾ ਸਾਰ ਕੇ ਪਾ ਇਹਨਾਂ ਨੂੰ ਝੋਲੇ ਚ ਪਾ ਕੇ ਦੇ ਮੈਂ ਕਿਹਾ, ਫਿਰ ਨਾਲ ਲਾਏ ਲੀੜੇ, ਨਾਲ ਲਾਏ ਲੀੜੇ।
ਬਹੁਤ ਸੋਹਣਾ। ਹਾਂ ਵੀ ਇੰਨੀ ਦੂਰ ਆ ਹਜੇ ਮੈਂ ਤਾਂ ਹਰਿਆਣੇ 'ਚ ਜਾਣਾ, ਹਜੇ ਪੰਜਾਬ 'ਚ।
ਚਲੋ ਜੀ ਤੁਹਾਨੂੰ ਮੇਰੇ ਭਤੀਜੇ ਨਾਲ ਮਿਲਾਉਣੇ ਆ, ਉਹ ਵੀ ਆਇਆ ਅੱਜ, ਪਾਪਾ ਵੀ ਆਇਆ ਟੂਰਨਾਮੈਂਟ ਦੇਖਣ, ਤੇ ਭਤੀਜੇ ਨੂੰ ਘਰੇ ਛੱਡ ਗਿਆ ਸੀਗਾ ਜਸ਼ਨ, ਤੇ ਆਓ ਆਉਂਦਾ।
ਉਹ ਆਉਂਦਾ।
ਲਓ ਜੀ ਮੈਂ ਇਹਨੂੰ ਆਖੀ ਜਾਂਦੀ ਆ, ਮੈਂ ਕਿਹਾ ਤੈਨੂੰ ਮੈਨੂੰ ਪੈਂਟ ਦੇ ਦੇ, ਜਸ਼ਨ ਪਾ ਲੂਗਾ, ਸੁਣਦਾ ਹੀ ਨਹੀਂ। ਸਤਿ ਸ਼੍ਰੀ ਅਕਾਲ ਬੁਲਾ ਪੁੱਤ। ਸਤਿ ਸ਼੍ਰੀ ਅਕਾਲ। ਖੇਡੀ ਜਾਂਦਾ ਜਸ਼ਨ ਦੇ ਟਰੈਕਟਰਾਂ ਨਾਲ, ਇਹਨੂੰ ਤਾਂ ਆਪ ਟਰੈਕਟਰਾਂ ਟਰੂਟਰਾਂ ਦਾ ਮੁੰਡਿਆਂ ਨੂੰ ਸ਼ੌਂਕ ਹੁੰਦਾ, ਤੁਹਾਨੂੰ ਪਤਾ ਹੀ ਹੈ। ਤੂੰ ਬੇ ਚਾਹ ਨਹੀਂ ਪੀਣੀ?
ਨਹੀਂ।
ਬੇਰ ਖਾ ਲਾ ਫਿਰ ਚੰਗਾ।
ਆ ਕਿਵੇਂ ਲੱਗੂ ਇਹ ਤੇ?
ਇਹ ਤੇ ਨਹੀਂ ਲੱਗਦਾ ਪੁੱਤ, ਇਹ ਉਹ ਦੂਜੇ ਟਰੈਕਟਰ ਤੇ ਲੱਗੂਗਾ, ਲੋਹੇ ਵਾਲੇ ਤੇ।
ਤੇਰਾ ਕਾਹਦੇ ਲੋਹਾ ਜਿਹੜਾ ਕਿਵੇਂ ਲੱਗੂਗਾ?
ਹੋ ਪਿਆ ਜਿਹੜਾ ਉਹ ਪਿਆ।
ਉਹ ਤਾਂ ਚੱਲਦਾ ਨਹੀਂ, ਉਹ ਤਾਂ ਟੁੱਟਿਆ ਪਿਆ।
ਹਾਂ, ਉਹ ਚੱਲਦਾ ਹੈ,
ਚੱਲ ਪੂਗਾ ਤੇ ਆਏ ਕਿਸ ਦੀਆਂ ਆਏ ਹੋਈਆਂ ਬੁਈਆਂ ਦੀਆਂ।
ਇਹ ਤਾਂ ਐਂ ਲੱਗੂ ਹੈ, ਇੱਥੇ ਲੱਗੂ। ਹਾਂ, ਇਹਦੇ ਵਿੱਚ ਕਿੱਲੀ ਪਊਗੀ ਕੋਈ, ਡੱਕੇ ਪੈਣਗੇ,
ਡੱਕਾ ਤਾਂ ਹੈ ਨਹੀਂ, ਥੋੜੀ ਕਿੱਲੀ ਪਊਗੀ ਲੋਹੇ ਦੀ ਜਾਂ
ਡੱਕਾ ਤੋੜ ਕੇ ਡੋ ਡੱਕਾ ਪਊਗਾ, ਛਟੀ ਦੇ ਡੱਕੇ ਤੋੜ ਕੇ ਪਾ ਲਾ,
ਨਿਕਲ ਜੂ ਉਹਦਾ।
ਨਿਕਲ ਜੂ,
ਉਹ ਦੂਜਾ ਟਰਾਲ ਲੈ ਕੇ ਜਾਣਾ, ਉਹ ਮਿੱਟੀ ਛੱਡੂਗਾ। ਆ ਵੀ ਲੈ, ਆ ਦੋ ਟਰਾਲ ਲੈ ਕੇ ਜਾਊਂਗਾ।
ਲਿਬੜ ਨਾ ਜਾਈ ਤੂੰ। ਲਓ ਜੀ ਅੱਜ ਮੈਂ ਗੈਸ ਤੇ ਧਰਤੀ ਸਬਜ਼ੀ, ਕਿਉਂਕਿ ਹੋ ਗਏ ਸੀਗੇ ਲੇਟ, ਤੇ ਭੈਣ ਵਾਲੇ ਵਲੌਗ 'ਚ ਤੁਸੀਂ ਦੇਖ ਲਿਓ। ਆਪਾਂ ਬੇਰ ਤੋੜਨ ਲੱਗ ਗਏ ਜੀ, ਅਸੀਂ ਆਖਿਆ ਪਾਪਾ ਹੋਰ ਲੈ ਜੂਗਾ ਬੇਰ, ਤੇ ਮੈਂ ਕਿਹਾ ਚਲੋ ਬੇਰ ਲੈ ਜਾਣਗੇ, ਜਵਾਕ ਖਾ ਲੂਗਾ ਨਾਲੇ, ਹਨਾ।
ਤੇ ਇੱਧਰ ਆਪਣਾ ਦੁੱਧ ਗਰਮ ਹੋ ਬਸ ਜੀ, ਰਿੜਕਣੀ ਵਾਲਾ ਕੱਢਤਾ ਮੈਂ, ਤੇ ਆਹ ਕੱਢ ਜੂਗਾ ਉਹਨੇ ਮੱਠੀ ਮੱਠੀ ਅੱਗ ਤੇ। ਤੇ ਬਸ ਇੱਕ ਵਾਰੀ ਮੈਨੂੰ ਪਤਾ ਜਿਹਾ ਲੱਗ ਜੇ ਵੀ ਕੁੱਕਰ ਸੀਟੀ ਮਾਰੂਗਾ, ਫਿਰ ਮੈਂ ਨਾਲ ਦੀ ਨਾਲ ਆਟਾ ਗੁੰਨਣ ਲੱਗ ਜੂੰਗੀ। ਤੇ ਫਿਰ ਬਣ ਗਈ ਜਦੋਂ ਸਬਜ਼ੀ, ਆਟਾ ਗੁੰਨਦੇ ਗੁੰਨਦੇ ਬਣ ਜੂਗੀ। ਇਹ ਤੇ ਗੈਸ ਸਿਲੰਡਰ 'ਤੇ ਟਾਈਮ ਲੱਗਦਾ ਜੀ, ਹੌਲੀ ਹੌਲੀ ਸੀਟੀ ਮਾਰਦਾ। ਚੁੱਲ੍ਹੇ 'ਤੇ ਤਾਂ ਆਪਦੀ ਮਰਜ਼ੀ ਹੁੰਦੀ ਹੈ ਕਿ ਅੱਗ ਤੇਜ਼ ਕਰ ਲਓ ਤਾਂ ਛੇਤੀ ਹੋ ਜਾਂਦੀ ਹੈ। ਬਾਕੀ ਕੁੱਕਰ ਨੂੰ ਕਹਿਣੇ ਆਪਾਂ ਵੀ ਅੱਜ ਤੇਰਾ ਲਾਸਟ ਦਿਨ ਹੈ, ਫਿਰ ਆਪਾਂ ਤਪਲਾ ਲਿਆਂਦਾ ਜਿਹੜਾ, ਉਹਦੇ 'ਚ ਹੀ ਬਣਾਇਆ ਕਰਾਂਗੇ ਡੇਲੀ ਸਬਜ਼ੀ। ਕਦੇ ਤਾਂ ਭਲਾ ਤੇਰੀ ਲੋੜ ਪੈ ਜੇ, ਪਰ ਮੈਨੂੰ ਲੱਗਦਾ ਨਹੀਂ ਵੀ ਤੇਰੀ ਜ਼ਿਆਦਾ ਲੋੜ ਪਊਗੀ। ਲਓ ਜੀ, ਦੁੱਧ ਨਿਕਲ ਵੀ ਨਾ ਜਾਵੇ ਆਪਣਾ। ਇੱਕ ਲੱਕੜ ਕੱਢ ਦਿੰਨੇ ਆ। ਚਲੋ ਜੀ, ਇੰਨੀ ਇੰਨੀ ਅੱਗ ਤੇ ਨਹੀਂ ਨਿਕਲਦਾ, ਕੱਢ ਜੂਗਾ। ਮਾਰ ਜੀ ਭਰਾਵਾ ਸੀਟੀ। ਤੇ ਊਂ ਵੀ ਜੀ ਰੋਟੀ ਸੁਨੇਹਾ ਪਕਾ ਕੇ ਕੀ ਕਰਾਂਗੇ, ਤਿੰਨੇ ਪਿਓ ਪੁੱਤ ਤਾਂ ਉੱਥੇ ਆ ਟੂਰਨਾਮੈਂਟ ਤੇ। ਜਸ਼ਨ ਵੀ, ਮੈਂ ਜਸ਼ਨ ਨੂੰ ਡਿੱਕਿਆ ਨਹੀਂ, ਮੈਂ ਕਿਹਾ ਆ ਜਾਂਦਾ ਤੇ, ਪਰ ਨਾ, ਜਸ਼ਨਾ ਤਾਂ ਨਾਲ ਹੀ ਆਊਗਾ। ਹਾਂ, ਇਹ 'ਚ ਪਾਣੀ ਪਾ ਕੇ ਧਰਤਾ ਜੀ, ਭਰ ਕੇ ਧਰਤਾ, ਤੇ ਬਸ ਕੱਲ੍ਹ ਨੂੰ ਇਹਦਾ ਇਹਦੀ ਵਾਰੀ ਹੈ, ਚੁੱਲ੍ਹੇ 'ਤੇ ਧਰਿਆ ਕਰਾਂਗੇ ਇਹਨੂੰ। ਤੇ ਮੰਮੀ ਪਿਆ ਰਹੇ ਆ ਪਸ਼ੂਆਂ ਨੂੰ ਪਾਣੀ। ਮੰਮੀ, ਹਵਾ ਕਿੱਡੀ ਚੰਗੀ ਲੱਗਦੀ ਆ ਹਨਾ, ਗਰਮੀ ਜੀ ਹੈ, ਮਾੜੀ ਮਾੜੀ ਹਵਾ ਜੀ ਚੱਲੀ ਜਾਂਦੀ ਹੈ ਜੀ, ਐਡੀ ਚੰਗੀ ਲੱਗਦੀ ਹੈ ਨਾ। ਤੇ ਲਓ ਜੀ, ਮੰਮੀ ਪਾਣੀ ਪਿਆ ਰਿਹਾ ਪਸ਼ੂਆਂ ਨੂੰ, ਤੇ ਉਹ ਤਾਂ ਸਾਢੇ ਸੱਤ ਵਜੇ ਆਉਣਗੇ ਕਿਤੇ
ਉਹਨਾਂ ਜੋ ਹਟਿਆ ਮੈਂ ਤੇ ਉਹ ਤੋਂ ਆਉਣਗੇ।
ਹੋਰ। ਚਲੋ ਜੀ, ਲਓ ਜੀ, ਆਪਾਂ ਬਸ ਦੇਖ ਲਈਏ ਦੁੱਧ ਆਪਣਾ, ਸੀਟੀ ਮਾਰਨ ਲੱਗ ਜੇ ਤੇ ਫਿਰ ਮੈਂ ਆਟਾ ਗੁੰਨ ਲਾਂ। ਸਾਡੇ ਆਏ ਆ ਜੀ ਡੈਡੀ, ਜਸ਼ਨ ਦੇ ਡੈਡੀ ਤਾਂ ਜਿਵੇਂ ਦੀ ਵੀ ਰੋਟੀ ਫੜਾ ਦੇ ਇਹਨਾਂ ਨੂੰ, ਇਹ ਤਾਂ ਉਵੇਂ ਹੀ ਖਾ ਲੈਂਦੇ ਆ, ਇੰਨਾ ਨਹੀਂ ਉਹ ਕਰਦੇ। ਸਾਡੇ ਡੈਡੀ ਥੋੜ੍ਹਾ ਜਿਹਾ ਉਹ ਕਰਦੇ ਆ ਵੀ ਕਹਿੰਦਾ ਆਹ ਹੁੰਦਾ ਤੱਤੀ ਤੱਤੀ ਰੋਟੀ ਹੋਵੇ। ਤੇ ਬਸ ਆਏਂ ਆ ਵੀ ਕੀ ਹੈ, ਸਾਡੇ ਰੋਟੀ ਰੂਟੀ ਪਕਾਉਂਦੇ ਕਰਦੇ ਆ ਜਾਣ, ਜੇ ਨਾ ਆਏ ਫਿਰ ਸਾਡੇ ਡੈਡੀ ਦੀਆਂ ਰੋਟੀਆਂ ਦਾ ਆਟਾ ਚੱਕ ਦਾਂਗੇ, ਫਿਰ ਜਦੋਂ ਆਉਣਗੇ ਉਦੋਂ ਤੁਰਤ ਲਾ ਕੇ ਦੇ ਦੇਵਾਂਗੇ। ਕਿਉਂਕਿ ਇੱਕ ਤਾਂ ਡੈਡੀ ਆਖ ਦਿੰਦੇ ਮੇਰੀਆਂ ਜਾੜਾਂ ਦੁਖਦੀਆਂ, ਫਿਰ ਤੁਹਾਨੂੰ ਪਤਾ ਹੀ ਹੈ ਜੀ ਉਮਰ ਦੇ ਹਿਸਾਬ ਨਾਲ। ਅਤੇ ਫਿਰ ਕਿਸੇ ਕਿਸੇ ਨੂੰ ਆਦਤ ਹੁੰਦੀ ਹੈ ਗਰਮ ਰੋਟੀ ਖਾਣ ਦੀ, ਅਤੇ ਡੈਡੀ ਨੂੰ ਸਾਡੇ ਗਰਮ ਹੀ ਰੋਟੀ ਖਾਂਦੇ ਆ। ਅਤੇ ਚਲੋ ਅਸੀਂ ਆਪਦੀਆਂ ਆਪਦੀਆਂ ਪਕਾ ਲਾਂਗੇ। ਅਤੇ ਬਾਕੀ ਜੀ ਜਿਹੜੇ ਆਪਣੀ ਜਿਹੜੀ ਆਪਾਂ ਕੱਲ੍ਹ ਕੰਮ ਕਾਰ ਵਾਲੇ ਜਿਹੜੇ ਆਪਾਂ ਸੁਬਾਹ ਦੇ ਤੁਹਾਡੇ ਨਾਲ ਸ਼ੇਅਰ ਕਰੇ, ਉਹ ਵੀਡੀਓ 'ਤੇ ਬਹੁਤ ਹੀ ਸੋਹਣੇ ਸੋਹਣੇ ਕਮੈਂਟ ਆਏ ਜੀ ਕੱਲ੍ਹ ਵਾਲੀ 'ਤੇ, ਅਤੇ ਬਹੁਤ ਜਣੇ ਆਪਣੇ ਨਾਲ ਉਹ ਵੀਡੀਓ ਦੇ ਵੀ ਰਾਹੀਂ ਜੁੜੇ ਆਪਣੇ ਨਾਲ ਨਵੇਂ, ਅਤੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਚਲੋ ਜੀ, ਮੈਂ ਵੀਡੀਓ ਦਾ ਕਰਦੀ ਹਾਂ ਇੱਥੇ ਐਂਡ, ਸਾਢੇ ਛੇ ਹੋ ਗਏ ਅਤੇ ਆਪਣੀ ਵੀਡੀਓ ਸਾਢੇ ਸੱਤ ਆ ਜੂਗੀ ਤੁਹਾਡੇ ਕੋਲੇ। ਅਤੇ ਬਾਕੀ ਜੇ ਆਪਣਾ ਔਡਾ ਪਿੰਡ ਦਾ ਜੇ ਮੇਰੇ ਭਰਾ ਕਿਸੇ ਭਰਾ ਨੇ ਟੂਰਨਾਮੈਂਟ ਦੇਖਣਾ, ਭੈਣਾਂ ਨੂੰ ਤਾਂ ਇੰਨਾ ਨਹੀਂ ਹੁੰਦਾ, ਭਰਾਵਾਂ ਨੂੰ ਬਾਹਲਾ ਸ਼ੌਂਕ ਹੁੰਦਾ, ਤਾਂ ਆਪਣੇ ਵੀ ਸਰਚ ਕਰ ਲਿਓ ਔਡਾ ਔਡਾ ਵੀ ਕਬੱਡੀ ਟੂਰਨਾਮੈਂਟ ਲਾਈਵ, ਉਹਦੀ ਆ ਜਾਊਗਾ ਪਹਿਲੀ ਵਾਰ 'ਚ ਉੱਤੇ। ਅਤੇ ਕੁੱਕਰ ਵੀ ਸੀਟੀ ਮਾਰੂਗਾ ਜੀ। ਅਤੇ ਬਸ ਲੇਟ ਹੋ ਗਏ ਮਾੜੇ ਮਾੜੇ ਨਾਲ, ਆਏ ਸੀਗਾ ਵੀ ਵੀ ਨਾਲੇ ਤਾਂ ਵੀ ਬੇਰ ਤੋੜਨ ਲੱਗ ਗਏ, ਮੈਂ ਕਿਹਾ ਚੱਲ ਲੈ ਜਾਊਗਾ ਪਾਪਾ ਬੇਰ। ਅਤੇ ਨਾਲ ਚਾਚੇ ਦਾ ਮੁੰਡਾ ਆਇਆ, ਇੱਕ ਹੋਰ ਆ ਪਿੰਡ ਚੋਂ, ਗੱਡੀ ਤੇ ਆਏ ਆ, ਤੇ ਫਿਰ ਉਹ ਬਾਹਾਂ ਤੋੜ ਕੇ ਦੇ ਤੇ। ਮੈਂ ਕਿਹਾ ਚੱਲ ਉਹ ਵੀ ਲੈ ਲੈਣਗੇ, ਪਾਪਾ ਦੇਊਗਾ ਵਿੱਚੋਂ, ਚਲੋ ਖਾ ਲੈਣਗੇ ਉਹਨਾਂ ਉਹ ਵੀ। ਤੇ ਚਲੋ ਜੀ, ਇਸੇ ਦੇ ਨਾਲ ਆ ਦੇਖੋ ਮਾੜੀ ਮਾੜੀ ਹਵਾ ਚੱਲੀ ਜਾਂਦੀ ਹੈ, ਤੌਲੀਏ ਹਲਦੇ ਆ, ਐਡੀ ਚੰਗੀ ਲੱਗਦੀ ਹੈ ਨਾ, ਗਰਮੈਸ਼ ਬਹੁਤ ਜ਼ਿਆਦਾ ਸੀਗੀ ਦੋ ਤਿੰਨ ਦਿਨਾਂ ਦੀ। ਤੇ ਚਲੋ ਜੀ, ਤੁਸੀਂ ਆਖੋਗੇ ਚਲੋ ਜੀ ਚਲੋ ਜੀ ਕਰੀ ਜਾਂਦੀ ਹੈ ਵੀਡੀਓ, ਲੰਮੀ ਲੰਮੀ ਕਰੀ ਜਾਂਦੀ ਆ। ਚਲੋ ਜੀ, ਆਪਾਂ ਵੀਡੀਓ ਦਾ ਕਰਦੇ ਆ ਜੀ ਇੱਥੇ ਐਂਡ, ਤੇ ਮਿਲਦੇ ਆ ਆਪਾਂ ਤੁਹਾਨੂੰ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਬਾਕੀ ਜੀ ਪਲੀਜ਼ ਜਿਹੜੇ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸਾਰਿਆਂ ਨੂੰ ਹੱਥ ਜੋੜ ਕੇ, ਹੱਥ ਮੈਂ ਜੋੜ ਨਹੀਂ ਸਕਦੀ, ਮੇਰੇ ਹੱਥ 'ਚ ਫੋਨ ਆ, ਇੱਕ ਹੱਥ ਜੋੜ ਕੇ ਨਿੱਕੀ ਸਾਡੀ ਜਸਪ੍ਰੀਤ ਦੇ ਆਖਣ ਵਾਂਗੂ ਬੇਨਤੀ ਹੈ ਜੀ ਸਾਰਿਆਂ ਨੂੰ ਇੱਕ ਹੱਥ ਜੋੜ ਕੇ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।